ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਆਪਾਂ ਸਾਰੇ ਰੱਬ ਰੂਪ ਹੋਣ ਆਏ ਆਂ, ਆਪਾਂ ਸਾਰੇ ਪਰਮਾਤਮਾ ਦੀ ਸਾਖਸ਼ਤ ਮੂਰਤ ਹੋਣ ਆਏ ਆਂ। ਪਰ ਜਦੋਂ ਸੰਸਾਰ ਤੇ ਆਏ ਸੀ ਤੇ ਸਾਡਾ ਤਰੀਕਾ ਸੰਸਾਰ ਵਿੱਚ ਆਉਣ ਦਾ ਇੱਕੋ ਜਿਹਾ ਸੀ, ਪਰ ਜਦੋਂ ਇਸ ਜਗਤ ਤੋਂ ਤੁਰੇ, ਉਦੋਂ ਸਾਡਾ ਰਸਤਾ ਜਿਹੜਾ ਸੀ ਉਹ ਵੱਖਰਾ ਵੱਖਰਾ ਹੋ ਗਿਆ। ਸਤਿਗੁਰੂ ਜੀ ਨੇ ਬਾਣੀ ਵਿੱਚ ਨਿਰਣਾ ਦਿੱਤਾ, ਸਭ ਇਕੱਠੇ ਹੋਏ ਆਇਆ, ਘਰ ਜਾਸਨ ਵਾਟ ਵਟਾਇਆ। ਆਏ ਆਪਾਂ ਸਾਰੇ ਮਾਲਕ ਦੇ ਭੇਜੇ ਹੋਏ ਹਾਂ। ਆਪਾਂ ਸੰਸਾਰ ਵਿੱਚ ਆਏ, ਤਰੀਕਾ ਇੱਕੋ ਜਿਹਾ ਹੈ, ਇੱਕੋ ਜਿਹੇ ਹਾਂ ਸਾਰੇ, ਪਰ ਇੱਥੋਂ ਤੁਰਨ ਲੱਗੇ ਸਾਰੇ ਇੱਕੋ ਜਿਹੇ ਨਹੀਂ। ਘਰ ਜਾਸਨ ਵਾਟ ਵਟਾਇਆ, ਜਦੋਂ ਇੱਥੋਂ ਤੁਰਨਾ ਸਾਡਾ ਰਸਤਾ ਬਦਲ ਜਾਣਾ। ਉਹ ਬਦਲੇ ਹੋਏ ਰਸਤੇ ਜਿਹੜੇ ਨੇ ਉਹ ਵੱਖ-ਵੱਖ ਨੇ, ਪਰ ਸਤਿਗੁਰੂ ਜੀ ਨੇ ਦੋ ਉਦਾਹਰਨਾਂ ਦਿੱਤੀਆਂ, ਇੱਕ ਗੁਰਮੁਖ ਤੇ ਦੂਸਰੀ ਮਨਮੁਖ। ਸਭ ਇਕੱਠੇ ਹੋਏ ਆਇਆ, ਘਰ ਜਾਸਨ ਵਾਟ ਵਟਾਇਆ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ। ਤੁਰਨਾ ਗੁਰਮੁਖ ਨੇ ਵੀ ਆ ਤੇ ਤੁਰਨਾ ਮਨਮੁਖ ਨੇ ਵੀ ਆ, ਪਰ ਇੱਕ ਜੀਵਨ ਦਾ ਲਾਹਾ ਖੱਟ ਕੇ ਤੁਰਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਪੱਲਿਆ। ਪਰ ਜਿਹੜਾ ਮਨ ਦੀ ਮੱਤ ਪਿੱਛੇ ਚੱਲਣ ਵਾਲਾ ਸੀ, ਉਹਨੇ ਆਪਣਾ ਮੂਲ ਵੀ ਗਵਾ ਲਿਆ, ਲਾਹਾ ਤਾਂ ਇੱਕ ਪਾਸੇ ਰਿਹਾ। ਉਹਨੂੰ ਜਿਹੜਾ ਮਾਲਕ ਨੇ ਮੂਲ ਸਵਾਸਾਂ ਦੀ ਪੂੰਜੀ ਦੇ ਕੇ ਭੇਜਿਆ ਸੀ, ਉਹ ਵੀ ਉਹਨੇ ਅਜਾਈਂ ਗਵਾ ਲਏ, ਉਹ ਵੀ ਵਿਅਰਥ ਚਲੇ ਗਏ। ਲਾਹਾ ਤਾਂ ਇੱਕ ਪਾਸੇ ਰਿਹਾ, ਮਨਮੁਖ ਦਾ ਮੂਲ ਜਿਹੜਾ ਸੀ ਉਹ ਵੀ ਨਾ ਬਚਿਆ। ਇਸ ਲਈ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਸਭ ਤੋਂ ਵੱਡੀ ਕਿਰਪਾ ਦਾ ਜ਼ਿਕਰ ਕਰਦੇ ਨੇ, ਤੇ ਉਹ ਕਿਰਪਾ ਵੀ ਇਹੀ ਹੈ ਕਿ ਜਿਹਦੇ ਤੋਂ ਤੂੰ ਵਿਛੜ ਕੇ ਜੂਨਾਂ ਵਿੱਚ ਪਿਆ ਹੋਇਆ, ਤੂੰ ਉਹਦੇ ਵਿੱਚ ਲੀਨ ਹੋ ਸਕੇ।